ਪਿਛਲੇ ਕਈ ਦਿਨਾਂ ਤੋਂ ਪੰਜਾਬ ਵਿੱਚ ਪੈ ਰਹੇ ਲਗਾਤਾਰ ਮੀਂਹ ਨੇ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਕਰ ਦਿੱਤਾ ਹੈ। ਇਸ ਦੌਰਾਨ ਜਿੱਥੇ ਬਹੁਤ ਸਾਰੇ ਇਲਾਕੇ ਹੜ੍ਹਾਂ ਦੀ ਲਪੇਟ ਵਿੱਚ ਆਏ ਹੋਏ ਹਨ, ਉੱਥੇ ਹੀ ਫਗਵਾੜਾ ਦੇ ਨਜ਼ਦੀਕੀ ਪਿੰਡ ਦਾਦੂਵਾਲ ਦੀ ਗੱਲ ਕਰੀਏ ਤਾਂ ਇਸ ਪਿੰਡ ਦੇ ਵਾਸੀਆਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੁੰਦਾ ਪਿਆ ਵੀ ਦਿਖਾਈ ਦੇ ਰਿਹਾ ਹੈ। ਇੱਥੋਂ ਦੇ ਕੁਝ ਵਾਸੀਆਂ ਦਾ ਕਹਿਣਾ ਹੈ ਕਿ ਇਸ ਬਾਰਿਸ਼ ਨਾਲ ਉਹਨਾਂ ਦੇ ਮਕਾਨਾਂ ਦੀਆਂ ਛੱਤਾਂ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀਆਂ ਹਨ ਤੇ ਥਾਂ-ਥਾਂ ਤੋਂ ਝੋ ਰਹੀਆਂ ਹਨ, ਜਦਕਿ ਕਈ ਘਰਾਂ ਦੀਆਂ ਛੱਤਾਂ ਦੇ ਕੁਝ ਹਿੱਸੇ ਵੀ ਡਿੱਗਣੇ ਸ਼ੁਰੂ ਹੋ ਚੁੱਕੇ ਨੇ, ਜਿਸ ਕਾਰਨ ਉਹਨਾਂ ਦੇ ਦਿਲਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਕੱਚੇ ਮਕਾਨਾਂ ਨੂੰ ਪੱਕਾ ਕਰਵਾਇਆ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਪਿੰਡ ਦਾਦੂਵਾਲ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਆਪਣਾ?
ਕਿਰਨ ਦੇਵੀ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਬਰਸਾਤ ਨੂੰ ਦੇ ਕੇ ਆਪਣੀ ਜਿਹੜੇ ਛੱਤਾਂ?
ਹਾਂਜੀ, ਸਾਡੀ ਛੱਤ ਡਿੱਗ ਗਈ ਆ।
ਹਾਂਜੀ।
ਛੱਤਾਂ ਡਿੱਗੀਆਂ ਹੋਈਆਂ।
ਅੱਛਾ ਜੀ।
ਹਾਂਜੀ, ਅਸੀਂ ਸਰਕਾਰ ਦਾਦੂਵਾਲ ਤੋਂ।
ਕਿਹੜੇ ਪਿੰਡ ਤੋਂ ਆ? ਅੱਛਾ ਜੀ, ਕੀ ਸਰਕਾਰ ਕੋਲ ਮੰਗ ਰੱਖਦੇ ਆਪਾਂ?
ਸਰਕਾਰ ਤੋਂ ਵੀ ਸਾਡੀ ਹੈਲਪ ਕੀਤੀ ਜਾਵੇ।
ਤੇ ਛੱਤਾਂ ਡਿੱਗੀਆਂ ਕਿੱਦਾਂ?
ਹਾਂਜੀ, ਮੀਂਹ ਨਾਲ।
ਮੀਂਹ ਕਰਕੇ?
ਹਾਂਜੀ, ਕਾਫੀ ਟਾਈਮ ਹੋ ਗਿਆ ਬਣੀਆਂ ਨੂੰ, ਫਿਰ ਹੁਣ ਤੁਹਾਨੂੰ ਪਤਾ ਹੀ ਹੈ ਦਿਹਾੜੀਦਾਰ ਬੰਦਾ ਹੁਣ ਕਿੰਨਾ ਕੁ ਕਰ ਲਵੇ ਹਨਾ।
ਕਿਹੜੇ? ਹਾਂ ਹਾਂਜੀ।
ਆਪਣਾ ਖਾਣ ਪੀਣ ਦਾ ਮਸਾਂ ਸਰਦਾ ਹੈ।
ਮੈਂ ਨਵਾਬ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ?
ਦਾਦੂਵਾਲ ਤੋਂ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਬਰਸਾਤ ਨੂੰ ਲੈ ਕੇ ਤੁਸੀਂ ਮਤਲਬ ਕਿ ਆਪਣੇ ਘਰ ਦੇ ਵਿੱਚ ਖੜ੍ਹੇ ਹੋ?
ਬਰਸਾਤ ਵਿੱਚ ਵੀ ਆਪਣੇ ਕੋਠੇ 'ਚ ਹੁੰਦੇ ਆ, ਕੱਚੇ ਮਕਾਨ ਆ, ਇਹਦੇ ਬਾਰੇ ਹੱਲ ਹੋਣਾ ਚਾਹੀਦਾ ਕੋਈ।
ਹੂੰ। ਕੀ ਸਰਕਾਰ ਕੋਲ ਮੰਗ ਰੱਖਦੇ ਆਪਾਂ?
ਸਰਕਾਰ ਮੰਗ ਮਕਾਨ ਮਕੂਨ ਕਰਕੇ ਦੇਵੇ ਸੈੱਟ ਬੈੱਟ ਕੋਈ ਸਰਕਾਰ ਤੋਂ ਬਾਅਦ ਆਪਣੀ ਇਹੀ ਸਰਕਾਰ ਵਾਅਦੇ ਬਹੁਤ ਕਰਦੀਆਂ ਆ ਵੀ ਆਹ ਕਰਕੇ ਦੇਵਾਂਗੇ, ਆਹ ਕਰਕੇ ਦੇਵਾਂਗੇ।
ਹੂੰ। ਹੂੰ।
ਮਕਾਨਾਂ ਨੂੰ ਕਹਿੰਦੇ ਪੈਸੇ ਮਿਲਣਗੇ, ਮਿਲੇ ਤਾਂ ਹਾਲੇ ਤੱਕ ਹੈ ਨਹੀਂ।
ਜਿੱਦਾਂ ਬਰਸਾਤ ਦੇ ਪਾਣੀ ਦੇ ਨਾਲ ਸਾਰੀਆਂ ਡਿੱਗੀਆਂ ਛੱਤਾਂ।
ਹਾਂਜੀ।
ਅਤੇ ਕੀ ਕਹਿਣਾ ਚਾਹੁੰਦੇ ਆ?
ਇਹ ਚਾਹੁੰਦਾ ਚਾਹੁੰਦੇ ਵੀ ਆਪਾਂ ਕੋਲ ਮਿਲਣਾ ਚਾਹੀਦਾ ਮਕਾਨ ਵਾਸਤੇ, ਕੋਈ ਗਰੀਬ ਤਾਂ ਫੇਰ ਹੀ ਬਿਕਟੂ ਮਕਾਨ ਬਣੂ ਤਾਂ।
ਹੂੰ।
ਪਿਛਲੇ ਕਈ ਦਿਨਾਂ ਤੋਂ ਪੰਜਾਬ ਵਿੱਚ ਪੈ ਰਹੇ ਲਗਾਤਾਰ ਮੀਂਹ ਨੇ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਕਰ ਦਿੱਤਾ ਹੈ। ਇਸ ਦੌਰਾਨ ਜਿੱਥੇ ਬਹੁਤ ਸਾਰੇ ਇਲਾਕੇ ਹੜ੍ਹਾਂ ਦੀ ਲਪੇਟ ਵਿੱਚ ਆਏ ਹੋਏ ਹਨ, ਉੱਥੇ ਹੀ ਫਗਵਾੜਾ ਦੇ ਨਜ਼ਦੀਕੀ ਪਿੰਡ ਦਾਦੂਵਾਲ ਦੀ ਗੱਲ ਕਰੀਏ ਤਾਂ ਇਸ ਪਿੰਡ ਦੇ ਵਾਸੀਆਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੁੰਦਾ ਪਿਆ ਵੀ ਦਿਖਾਈ ਦੇ ਰਿਹਾ ਹੈ। ਇੱਥੋਂ ਦੇ ਕੁਝ ਵਾਸੀਆਂ ਦਾ ਕਹਿਣਾ ਹੈ ਕਿ ਇਸ ਬਾਰਿਸ਼ ਨਾਲ ਉਹਨਾਂ ਦੇ ਮਕਾਨਾਂ ਦੀਆਂ ਛੱਤਾਂ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀਆਂ ਹਨ ਤੇ ਥਾਂ-ਥਾਂ ਤੋਂ ਝੋ ਰਹੀਆਂ ਹਨ, ਜਦਕਿ ਕਈ ਘਰਾਂ ਦੀਆਂ ਛੱਤਾਂ ਦੇ ਕੁਝ ਹਿੱਸੇ ਵੀ ਡਿੱਗਣੇ ਸ਼ੁਰੂ ਹੋ ਚੁੱਕੇ ਨੇ, ਜਿਸ ਕਾਰਨ ਉਹਨਾਂ ਦੇ ਦਿਲਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਕੱਚੇ ਮਕਾਨਾਂ ਨੂੰ ਪੱਕਾ ਕਰਵਾਇਆ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਪਿੰਡ ਦਾਦੂਵਾਲ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।